ਰਤਨ Singh ਭੰਗੂ ਨੇ ਇਹ ਲਿਖਿਆ ਕਿ ਮਾਤਾ ਸਾਹਿਬ ਕੌਰ ਫਖਸ਼ਰ ਬਾਦਸ਼ਾਹ ਦੇ ਦਿੱਲੀ ਦਰਬਾਰ ਦੇ ਉੱਥੇ ਵਿੱਚ ਰਹਿ ਰਹੇ ਸੀਗੇ। ਭਾਈ ਨੰਦ ਲਾਲ ਜੀ ਵੀ ਉੱਥੇ ਸੀਗੇ।
ਆਹ।
ਤੇ ਬਾਬਾ ਬੰਦਾ Singh ਬਹਾਦਰ ਦੀ ਚੜ੍ਹਤ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਵੀ ਇਹਨਾਂ ਨੂੰ ਰੋਕਿਆ ਕਿੱਦਾਂ ਜਾਵੇ। ਉਹਨਾਂ ਨੇ ਭਾਈ ਨੰਦ ਲਾਲ ਨੂੰ ਬੁਲਾਇਆ, ਬੁਲਾ ਕੇ ਮਾਤਾ ਸਾਹਿਬ ਕੌਰ ਵੱਲੋਂ ਹੁਕਮਨਾਮਾ ਰੂਪ ਚਿੱਠੀ ਲਿਖਵਾਈ।
ਆਹ।
ਚਿੱਠੀ ਲਿਖਵਾ ਕੇ ਬੰਦਾ Singh ਬਹਾਦਰ ਦੇ ਕੋਲ ਜਾਂਦੀ ਹੈ ਨਾ। ਤੇ ਬੰਦਾ Singh ਬਹਾਦਰ ਉਸ ਗੱਲ ਨੂੰ ਰੱਦ ਕਰ ਦਿੰਦਾ ਵੀ ਮੈਂ ਮਾਤਾ ਸਾਹਿਬ ਕੌਰ ਦਾ ਜਿਹੜੀ ਗੱਲ ਲਿਖੀ ਹੋਈ ਵਿਚਾਰ ਵੀ ਲੜਾਈ ਜਿਹੜੇ ਜੰਗ ਯੁੱਧ ਹੈਗਾ ਉਹ ਤਿਆਗ ਦੇਵਾਂ ਤੇ ਮੈਂ ਵੀ ਦਿੱਲੀ ਬਾਦਸ਼ਾਹ ਦੇ ਕੋਲ ਆ ਕੇ ਆਪਣੀ ਗੁਜਰਾਨ ਲੈ ਲਵਾਂ।
ਆਹ।
ਐਜ਼ it is ਜਿਵੇਂ ਮਾਤਾ ਸਾਹਿਬ ਕੌਰ ਨੇ ਲਈ ਹੋਈ ਜਾਂ ਭਾਈ ਨੰਦ ਲਾਲ ਨੇ ਲਈ ਹੋਈ।
ਆਹ।
ਹੁਣ ਉੱਥੇ ਦੋ ਗੱਲਾਂ ਹੁੰਦੀਆਂ ਭਾਜੀ। ਬਾਬਾ ਬੰਦਾ Singh ਬਹਾਦਰ ਉਸ ਚਿੱਠੀ ਨੂੰ ਰੱਦ ਕਰ ਦਿੰਦਾ ਤੇ ਕਹਿੰਦੇ ਮੈਂ ਨਹੀਂ ਇਹਨਾਂ ਦੀ ਗੱਲ ਮੰਨਣੀ, ਮੈਂ ਆਪਣੀ ਤਾਕਤ ਦੇ ਜਿੰਨਾ ਚਿਰ ਮੇਰੀ ਸਮਰੱਥਾ ਹੈਗੀ, ਜਿੰਨਾ ਚਿਰ ਮੇਰੇ ਜਾਨ ਵਿੱਚ ਜਾਨ ਹੈਗੀ ਓਨਾ ਚਿਰ ਮੈਂ ਲੜਾਂਗਾ।
ਆਹ।
ਕਿਉਂਕਿ ਉਹਨਾਂ ਨੂੰ ਤਾਂ ਗੁਰੂ ਗੋਬਿੰਦ Singh ਸਾਹਿਬ ਮਹਾਰਾਜ ਨੇ ਥਾਪੜਾ ਦਿੱਤਾ ਨਾ।
ਆਹ।
ਥਾਪੜਾ ਲੈ ਕੇ ਉਹ ਪੰਜਾਬ ਦੇ ਵਿੱਚ ਆਇਆ ਹਨਾ। ਉਹਨਾਂ ਦੇ ਨਾਲ ਗੁਰੂ ਸਾਹਿਬ ਦੇ ਵੇਲੇ ਦੇ Singh ਵੀ ਹੈਗੇ ਜਿਹੜੇ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਨਾਲ ਤੁਰੇ ਹੋਏ ਸੀਗੇ। ਹੁਣ ਜਦੋਂ ਮਾਤਾ ਜੀ ਨੇ ਚਿੱਠੀ ਭੇਜੀ ਤੇ ਬਾਬਾ ਬੰਦਾ Singh ਬਹਾਦਰ ਨੇ ਕਹਿ ਦਿੱਤਾ ਵੀ ਮੈਂ ਮਾਤਾ ਦੀ ਗੱਲ ਨਹੀਂ ਮੰਨਣੀ ਹਨਾ।
ਆਹ।
ਹੁਣ ਅਗਲਾ ਸਟੈਪ ਕੀ ਹੋਇਆ ਭਾਜੀ? ਅਗਲਾ ਸਟੈਪ ਇਹ ਹੋਇਆ, ਮਾਤਾ ਸਾਹਿਬ ਕੌਰ ਨੂੰ ਫਿਰ ਭਾਈ ਨੰਦ ਲਾਲ ਦੇ ਦੁਆਰਾ ਗੱਲ ਕਹਾਈ ਗਈ ਵੀ ਜੇ ਬੰਦਾ Singh ਬਹਾਦਰ ਤੁਹਾਡੀ ਗੱਲ ਨਹੀਂ ਮੰਨ ਰਿਹਾ,
ਆਹ।
ਹੁਣ ਤੁਹਾਡੇ Singh ਹੈਗੇ ਉੱਥੇ ਜਿਹੜੇ ਤੁਹਾਡੇ ਨਾਲ ਸਿੱਧੇ ਸੰਪਰਕ ਵਿੱਚ ਹੈ ਜਾਂ ਤੁਹਾਡਾ ਕਹਿਣਾ ਮੰਨਦੇ ਹੈ, ਤੁਸੀਂ ਉਹਨਾਂ ਨੂੰ ਬੰਦਾ ਬਹਾਦਰ ਦੇ ਨਾਲ ਮੇਲ ਮਿਲਾਪ ਰੱਖਣ ਤੋਂ ਵਰਜ ਦਿਓ।
ਆਹ।
ਬਾਬਾ ਬੰਦਾ Singh ਬਹਾਦਰ ਦੇ ਨਾਲ ਉਹ ਰਹਿ ਕੇ ਨਾ ਲੜਨ,
ਆਹ।
ਉਹਦਾ ਸਾਥ ਨਾ ਦੇਣ, ਉਹਦਾ ਸਾਥ ਤਿਆਗ ਦੇਣ। ਠੀਕ ਹੈ ਜੀ। ਹੁਣ ਦੇਖੋ ਜੀ, ਬਾਬਾ ਬੰਦਾ Singh ਬਹਾਦਰ ਨੂੰ ਤਾਂ ਮਾਤਾ ਸਾਹਿਬ ਕੌਰ ਨੇ ਹੁਕਮਨਾਮਾ ਭੇਜਿਆ, ਉਹਨੇ ਰੱਦ ਕਰ ਦਿੱਤਾ। ਤੇ ਹੁਣ ਦੂਸਰਾ ਸਟੈਪ ਦੇ ਵਿੱਚ ਆ ਗਏ ਵੀ ਜਿਹੜੇ ਨਾਲ Singh ਹੈ ਪੁਰਾਣੇ, ਉਹਨਾਂ ਨੂੰ ਤੁਸੀਂ ਰੋਕ ਦਿਓ।
ਆਹ।
ਹਾਂਜੀ, ਉਹਦੇ ਬਾਰੇ ਲਿਖਿਆ ਹੋਇਆ ਰਤਨ Singh ਭੰਗੂ ਨੇ।
ਹਾਂਜੀ।
ਹਾਂਜੀ, ਉਹ ਲਿਖ ਰਿਹਾ, ਮਾਤਾ ਜੀ ਨੇ ਜਦੋਂ ਚਿੱਠੀ ਭੇਜੀ ਤਾਂ ਬੰਦਾ Singh ਬਹਾਦਰ ਅੱਗੇ ਜਵਾਬ ਦੇ ਰਿਹਾ, ਕਹਿੰਦੇ ਹਮ ਤੁਰਕਨ ਕੋ ਹੱਥ ਲੱਗੇ ਛੱਡੇ ਨਾ ਹਮਰੀ ਜਾਤ। ਵੀ ਮਾਤਾ ਕਹਿ ਰਹੀ ਵੀ ਤੁਸੀਂ ਤੁਰਕਾਂ ਦੇ ਨਾਲ ਲੜਨਾ ਛੱਡ ਦਿਓ, ਉਹਨਾਂ ਦਾ ਵਿਰੋਧ ਕਰਨਾ ਛੱਡ ਦਿਓ ਤੇ ਤੁਸੀਂ ਨਾਲ ਸਾਡੇ ਆ ਜਾਓ, ਹਨਾ। ਤੇ ਬਾਬਾ ਬੰਦਾ Singh ਬਹਾਦਰ ਕਹਿ ਰਿਹਾ ਵੀ ਜੇ ਮੈਂ ਹੱਥ ਆ ਗਿਆ ਤੁਰਕਾਂ ਦੇ, ਉਹਨਾਂ ਨੇ ਤਾਂ ਸਾਡਾ ਕੁਛ ਨਹੀਂ ਛੱਡਣਾ, ਸਾਨੂੰ ਖਤਮ। ਫਿਰ ਇੱਕ ਗੱਲ ਇਹ ਹੈਗੀ ਹੈ ਨਾ ਭਾਜੀ, ਜਦੋਂ ਇਹ ਗੱਲ ਲਿਖ ਰਿਹਾ ਬੰਦਾ Singh ਬਹਾਦਰ ਵੀ ਤੁਰਕਾਂ ਦੇ ਹੱਥ ਅਸੀਂ ਲੱਗ ਗਏ ਤਾਂ ਸਾਡੀ ਜਾਤ ਨਹੀਂ ਛੱਡਣੀ ਉਹਨਾਂ ਨੇ, ਮਤਲਬ ਕਿ ਸਾਰਾ ਜਿੰਨਾ ਵੀ ਸਾਡਾ ਜਥਾ ਹੈਗਾ ਜਾਂ Singh ਹੈਗੇ ਸਾਰਿਆਂ ਨੂੰ ਖਤਮ ਕਰ ਦੇਣਾ। ਤਾਂ ਸਵਾਲ ਇਹ ਪੈਦਾ ਹੁੰਦਾ ਕਿ ਤੇ ਭਾਈ ਨੰਦ ਲਾਲ ਵੀ ਉੱਥੇ ਬੈਠਾ, ਮਾਤਾ ਸਾਹਿਬ ਕੌਰ ਵੀ ਉੱਥੇ ਬੈਠੀ, ਉਹਨਾਂ ਨੂੰ ਕਿਉਂ ਨਹੀਂ ਖਤਮ ਕੀਤਾ ਉਹਨਾਂ ਨੇ? ਹਾਂਜੀ। ਤੇ ਜਦੋਂ ਇਹ ਗੱਲ ਹੋਈ,
ਹਾਂਜੀ,
ਬਾਬਾ ਬੰਦਾ Singh ਬਹਾਦਰ ਨੇ ਮਾਤਾ ਦਾ ਹੁਕਮ ਤਿਆਗ ਦਿੱਤਾ, ਰੱਦ ਕਰ ਦਿੱਤਾ, ਕਹਿੰਦੇ ਮੈਂ ਨਹੀਂ ਇਹਨਾਂ ਦੀ ਗੱਲ ਮੰਨਣੀ। ਫਿਰ ਕਹਿੰਦੇ ਵੀ ਅਬ ਨੰਦ ਲਾਲ ਭਿਜਵਾਏ ਕੇ ਅਖਵਾਵੋ ਦੋਏ ਬਾਤ। ਫਕੀਰ ਨੂੰ ਕਿਹਾ ਗਿਆ ਵੀ ਹੁਣ ਫਿਰ ਜੇ ਦੁਬਾਰਾ ਮਾਤਾ ਦੇ ਗੱਲ ਨਹੀਂ ਮੰਨੀ ਤਾਂ ਇੱਕ ਹੁਣ ਦੂਸਰੇ ਸਟੈਪ ਦੇ ਵਿੱਚ ਇਹ ਗੱਲ ਕਰੋ। ਕਹੇ ਬੰਦੇ ਪਹਿ ਰਹੇ ਜਿਤਨੀ ਹੈ ਕਰਾਮਾਤ। ਵੀ ਜਿਹੜੇ ਬੰਦੇ ਦੇ ਕੋਲ ਤਾਕਤ ਹੈਗੀ ਹੈ, ਸਿੰਘਾਂ ਦੀ ਜਾਂ ਜਥੇ ਦੀ ਤਾਕਤ ਹੈ, ਉਹਨਾਂ ਦੇ ਕੋਲ ਹਥਿਆਰ ਹੈ, ਚਲਾਣੇ ਵਾਲੇ ਲੜਨੇ ਵਾਲੇ ਜਥੇਦਾਰ ਹੈਗੇ ਹੈ, ਉਹ ਸਾਰੇ ਹੀ ਉਹਨਾਂ ਦਾ ਸਾਥ ਛੱਡ ਜਾਣ।
ਹਾਂਜੀ,
ਔਰ ਜੋ ਤੁਮਰੇ Singh ਮੌਜੂਦ ਨਹਿ ਬੰਦੇ ਕੇ ਰਹੇ ਮੌਜੂਦ। ਜਿਹੜੇ ਤੁਹਾਡੇ Singh ਹੈਗੇ ਆ, ਤੁਹਾਡੇ ਖਾਸ ਬੰਦੇ ਆ, ਉਹਨਾਂ ਨੂੰ ਕਹੋ ਵੀ ਮਾਤਾ ਤੋਂ ਅਖਵਾਓ, ਬੰਦਾ ਬਹਾਦਰ ਦਾ ਸਾਥ ਛੱਡ ਦੇਣ। ਹਾਂਜੀ, ਹੁਣ ਹੋਈ ਗੱਲ ਉਦਾਂ ਹੀ, ਜਦੋਂ ਚਿੱਠੀ ਗਈ ਕਹਿੰਦੇ ਜੋ ਮਾਤਾ ਖਾਲਸੇ ਲਿਖ ਪਠਾਈ। ਬੰਦਾ Singh ਬਹਾਦਰ ਨੂੰ ਨਹੀਂ ਹੁਣ ਚਿੱਠੀ ਗਈ ਹੈ ਨਾ, ਚਿੱਠੀ ਕਿਸੇ ਹੋਰ ਨੂੰ ਜਾ ਰਹੀ, ਉਹ ਖਾਲਸੇ ਦੇ ਨਾਮ ਤੇ ਗਈ। ਜੋ ਮਾਤਾ ਖਾਲਸੇ ਲਿਖ ਪਠਾਈ, ਖਾਲਸੇ ਸੀਸ ਸੋ ਧਰ ਲਈ। ਖਾਲਸੇ ਨੇ ਹੁਣ ਤੱਤ ਖਾਲਸੇ ਦੇ ਵਿੱਚ ਕੌਣ ਕੌਣ ਹੈਗਾ? ਬਾਜ Singh, ਵਿਨੋਦ Singh, ਕਾਹਨ Singh, ਭਾਈ ਮਨੀ Singh, ਅੱਗੇ ਮਨੀ Singh ਦਾ ਵੀ ਜ਼ਿਕਰ ਆਉਂਦਾ ਜਾ ਕੇ, ਹਨਾ। ਇਹ ਸਾਰੇ ਖਾਲਸੇ ਆ। ਇਹਨਾਂ ਨੇ ਸਾਰਿਆਂ ਨੇ ਮਾਤਾ ਸਾਹਿਬ ਕੌਰ ਦੀ ਕਹੀ ਹੋਈ ਗੱਲ ਨੂੰ ਮੰਨ ਲਈ। ਕਹਿੰਦੇ ਹੁਣ ਹੋਇਆ ਕੀ, ਕਹਿੰਦੇ ਬੰਦਾ ਰਖਤ ਸੋ ਖਾਲਸੇ ਕੋ ਤੰਗ, ਸੁਨ ਬਚ ਮਾਤਾ ਖਾਲਸੇ ਲਗਾਇਓ ਰੰਗ। ਕਹਿੰਦੇ ਖਾਲਸੇ ਨੂੰ ਬੰਦਾ Singh ਬਹਾਦਰ ਤੰਗ ਰੱਖਦਾ ਸੀ, ਮਾਤਾ ਦੀ ਗੱਲ ਸੁਣ ਕੇ ਉਹਨਾਂ ਨੂੰ ਹੱਲਾਸ਼ੇਰੀ ਮਿਲ ਗਈ।
ਜਿੱਦਾਂ ਹੁਣ ਕੋਈ ਬੰਦਾ ਅੰਦਰੋਂ ਈਰਖਾ ਰੱਖ ਰਿਹਾ ਹੈ ਨਾ, ਜਦੋਂ ਕੋਈ ਵਿਰੋਧੀ ਦੇ ਵੱਲੋਂ ਜਾਂ ਕਿਸੇ ਉਹੀ ਬੰਦਾ ਦੂਸਰਾ ਬੰਦਾ ਉਹਦੇ ਵਿਰੁੱਧ ਗੱਲ ਕਰਦਾ ਤਾਂ ਬੰਦਾ ਕਹਿੰਦਾ ਵੀ ਹਾਂ ਇਹ ਸਾਡੇ ਨਾਲ ਰਲ ਗਿਆ, ਅਸੀਂ ਦੇਖੋ ਵੀ ਸਾਡੇ ਨਾਲ ਇਹ ਸਾਡੀ ਚਾਲ ਦੇ ਵਿੱਚ ਆ ਗਿਆ, ਸਾਡੀ ਗੱਲ ਦੇ ਵਿੱਚ ਆ ਗਿਆ, ਤੇ ਦੂਸਰੇ ਬੰਦੇ ਨੂੰ ਉਹ ਖੁਸ਼ ਹੋ ਜਾਂਦੇ।
ਮੌਕਾ ਹੀ ਭਾਲਦਾ ਅਗਲਾ ਤਾਂ।
ਮੌਕਾ ਭਾਲਦਾ। ਜਿੱਦਾਂ ਤੁਹਾਡੇ ਕੋਲੋਂ ਵੀ ਜਿਹੜੀ ਤੁਸੀਂ ਗੱਲ ਕਰਦੇ ਹੁੰਦੇ, ਬੰਦੇ ਤੁਹਾਡੇ ਕੋਲ ਨਾਰਾਜ਼ ਹੋ ਕੇ ਗਏ ਹੈ ਨਾ, ਰਣਜੋਤ Singh ਗਿਆ ਤਾਂ ਉਹਨਾਂ ਨੂੰ ਲੱਗਿਆ ਵੀ ਬਹੁਤ ਬੰਦਾ ਵਧੀਆ ਆ ਗਿਆ, ਖੁਸ਼ ਹੋ ਗਏ ਉਹ, ਹੈ ਨਾ। ਤੇ ਇਦਾਂ ਹੀ ਇੱਥੇ ਇਹਨਾਂ ਨੂੰ ਲੱਗਿਆ ਵੀ ਹੁਣ ਮਾਤਾ ਨੇ ਕਹਿ ਦਿੱਤਾ ਸਾਨੂੰ ਤੇ ਸਾਨੂੰ ਤਾਂ ਬੰਦਾ Singh ਬਹਾਦਰ ਤੰਗ ਰੱਖਦਾ ਸੀਗਾ, ਸਾਡੀ ਉਹਦੇ ਨਾਲ ਨਹੀਂ ਬਣਦੀ ਸੀ, ਤਾਂ ਉਹਨਾਂ ਨੇ ਛੱਡ ਦਿੱਤਾ ਸਾਥ, ਹੈ ਨਾ। ਤੇ ਫਿਰ ਅਗਲਾ ਸਟੈਪ ਉਹਨਾਂ ਦਾ ਇਹ ਆਉਂਦਾ ਵੀ ਜੇ ਅਸੀਂ ਬੰਦਾ Singh ਬਹਾਦਰ ਦਾ ਸਾਥ ਛੱਡ ਦਿੱਤਾ ਤੇ ਫਿਰ ਸਾਨੂੰ ਲੰਗਰ ਪਾਣੀ ਕਿੱਥੋਂ ਮਿਲਣਾ, ਪ੍ਰਸ਼ਾਦਾ ਪਾਣੀ ਸਾਡਾ ਕਿੱਦਾਂ ਚੱਲੂਗਾ? ਤਬ ਖਾਲਸੇ ਇਮ ਮਾਤ ਉਚਾਰਾ। ਮਾਤਾ ਨੇ ਖਾਲਸੇ ਨੂੰ ਕਿਹਾ, ਨਹੀਂ ਸੌਰੀ, ਤਬ ਖਾਲਸੇ ਇਮ ਮਾਤ ਉਚਾਰਾ, ਮਾਤਾ ਨੂੰ ਖਾਲਸੇ ਨੇ ਕਿਹਾ, ਕਿਮ ਕਰ ਹੋਵੇਗਾ ਹਮਾਰਾ ਗੁਜ਼ਾਰਾ,
ਗੁਜ਼ਾਰਾ,
ਸਾਡਾ ਗੁਜ਼ਾਰਾ ਕਿੱਦਾਂ ਹੋਊਗਾ ਜੀ? ਹਾਂਜੀ, ਹੁਣ ਰਤਨ Singh ਭੰਗੂ ਕਹਿ ਰਿਹਾ, ਕਹਿਓ ਮਾਤਾ ਨੇ ਚੜਾਵੇ ਖਾਵੋ, ਪਟਨੇ ਤੇ ਅਬ ਇਹਾਂ ਮੰਗਾਵੋ। ਪਟਨੇ ਤੇ ਵੀ ਚੜਾਵਾ ਚੜ ਰਿਹਾ ਨਾ, ਉੱਥੇ ਵੀ ਜਿਹੜਾ ਚੜਾਵਾ ਉਹ ਤੁਹਾਨੂੰ ਕੋਲ ਆਊਗਾ, ਹਨਾ। ਤੋਸ਼ੇ ਖਾਨੇ ਲੈ ਜਾਓ ਸਭ, ਆਪਣੇ ਕੋਲ ਖਜ਼ਾਨੇ ਦੇ ਵਿੱਚ ਸਾਰਾ ਕੁਝ ਲੈ ਕੇ ਰੱਖ ਲਓ। ਸਭ ਗੁਰਦੁਆਰੇ ਸੌਂਪ ਦੇ ਤਬ, ਜਿੰਨੇ ਵੀ ਗੁਰਦੁਆਰੇ ਹੈਗੇ ਆ, ਜਿੱਥੇ ਵੀ ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜਿਆ ਹੋਇਆ ਕੋਈ, ਉਹ ਤੁਹਾਨੂੰ ਸੌਂਪ ਦਿੱਤੇ। ਮਤਲਬ ਇਹਦੇ ਵਿੱਚੋਂ ਇੱਕ ਗੱਲ ਤਾਂ ਇਹ ਹੈਗੀ, ਜੇ ਮਾਤਾ ਉਹਨਾਂ ਨੂੰ ਗੁਰਦੁਆਰਿਆਂ ਦਾ ਚੜਾਵਾ ਨਾ ਦਿੰਦੀ, ਖਜ਼ਾਨਾ ਨਾ ਦਿੰਦੀ, ਤਾਂ ਉਹਨਾਂ ਨੇ ਨਹੀਂ ਗੱਲ ਮੰਨਣੀ ਸੀ ਮਾਤਾ ਦੀ।
ਨਾਲੇ ਗੁਰੂ ਸਾਹਿਬ ਤੋਂ ਕਿੰਨੀ ਛੇਤੀ ਬਾਅਦ ਮਸਲਾ ਇੱਥੇ ਪਹੁੰਚ ਗਿਆ ਵੀ ਤੁਰਿਓ ਗੁਰੂ ਦੀ ਸੇਵਾ ਕਰਨੇ ਆ।
ਜੀ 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 ਜੀ।
ਤੇ ਸਵਾਲ ਇਹ ਹੈ ਵੀ ਜੇ ਹੁਣ ਇਦਾਂ ਨਾ ਕਰਾਂਗੇ ਤਾਂ ਰੋਟੀ ਕਿੱਥੋਂ, ਖਾਣਾ ਕਿੱਥੋਂ ਖਾਵਾਂਗੇ?
ਹਾਂਜੀ, ਉਦੋਕੇ ਵਰਗੇ, ਅਜਮੇਰ Singh ਵਰਗੇ ਜਾਂ ਹੋਰ ਇਦਾਂ ਦੇ ਪ੍ਰਚਾਰਕ ਮਿਸ਼ਨਰੀ ਧੁੰਦੇ ਵਰਗੇ, ਉਹ ਇਹ ਗੱਲ ਕਰਦੇ ਵੀ Singh ਜੰਗਲਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਦਾ ਘਰ ਘਾਟ ਨਹੀਂ ਸੀਗਾ, ਉਹ ਉਜਾੜਾਂ ਬਸਤੀਆਂ ਦੇ ਵਿੱਚ ਰਹਿੰਦੇ ਸੀ, ਹਨਾ। ਤਾਂ ਹੁਣ ਜਦੋਂ ਇੱਥੇ ਰਤਨ Singh ਭੰਗੂ ਗੱਲ ਕਰ ਰਿਹਾ, ਉਹ ਉਸ ਦੌਰ ਦੀ ਗੱਲ ਕਰ ਰਿਹਾ ਵੀ ਸਿੰਘਾਂ ਨੂੰ ਇਹ ਫਿਕਰ ਪੈ ਗਿਆ ਜੇ ਬੰਦਾ Singh ਬਹਾਦਰ ਨੂੰ ਛੱਡ ਦਿੱਤਾ ਤਾਂ ਆਪਾਂ ਖਾਵਾਂਗੇ ਕੀ?
ਮੈਂ ਇੱਥੇ ਵੀ ਅਸੀਂ ਨਾ ਸਰੋਤਿਆਂ ਨੂੰ ਅਮਰਜੀਤ Singh ਇੱਕ ਗੱਲ ਕਲੀਅਰ ਕਰ ਦਈਏ
ਜੀ।
ਮੈਂ ਕਹਿੰਦਾ ਵੀ ਅਸੀਂ ਸਾਡਾ ਇੱਥੇ ਬੈਠ ਕੇ ਗੱਲ ਕਰਨ ਦਾ ਇਹ ਮਕਸਦ ਨਹੀਂ ਹੈਗਾ ਵੀ ਜੇ ਉਦੋਂ ਕਿਹੋ ਨਹੀਂ ਕਹਿੰਦੇ ਵੀ Singh ਇੱਦਾਂ ਰਹਿੰਦੇ ਸੀ ਤਾਂ ਅਸੀਂ ਕਹਿੰਦੇ ਨਹੀਂ ਨਹੀਂ ਇੱਦਾਂ ਨਹੀਂ ਰਹਿ ਸਕਦੇ।
ਜੀ ਜੀ।
ਜਾਂ ਕੋਈ ਕਹਿੰਦਾ ਵੀ ਇਤਿਹਾਸ ਵਿੱਚ ਭਾਈ ਮਨੀ Singh ਬਹੁਤ ਮਹਾਨ ਹੋਏ ਤਾਂ ਅਸੀਂ ਕਹਿੰਦੇ ਨਹੀਂ ਨਹੀਂ ਇੱਦਾਂ ਨਹੀਂ ਹੋ ਸਕਦੇ।
ਹੂੰ।
ਕੋਈ ਕਹਿੰਦਾ ਵੀ ਮਾਤਾ ਸਾਹਿਬ ਕੌਰ ਦਾ ਸਤਿਕਾਰ ਆ, ਤਾਂ ਅਸੀਂ ਕਹਿੰਦੇ ਗਲਤ ਆ ਇਹ।
ਜੀ।
ਅਸੀਂ ਸਵਾਲ ਇਹ ਕਰਦੇ ਹਾਂ ਤੁਹਾਡੇ ਤੇ ਵੀ ਜੇ ਉਹ ਬੰਦੇ ਮਹਾਨ ਆ,
ਹਾਂਜੀ,
ਤਾਂ ਜਿਹੜਾ ਬਕਵਾਸ ਗ੍ਰੰਥਾਂ ਨੇ ਲਿਖਿਆ, ਘੱਟੋ ਘੱਟ ਗ੍ਰੰਥਾਂ ਤੇ ਬੈਨ ਤਾਂ ਲਾ ਦਿਓ।
ਹਾਂਜੀ, ਇਹਨਾਂ ਤੇ ਕਾਂਟਾ ਤਾਂ ਮਾਰੋ ਨਾ ਤੁਸੀਂ।
ਜਦੋਂ ਤੁਸੀਂ ਇਹ ਗ੍ਰੰਥਾਂ ਨੂੰ ਮਹਾਨ ਕਹਿੰਦੇ ਆ ਤੇ ਫਿਰ ਤੁਸੀਂ ਕਹਿੰਦੇ ਆ ਵੀ ਨਹੀਂ, ਇਹਦੇ ਵਿੱਚੋਂ ਅਸੀਂ ਪਿਕ ਐਂਡ ਚੂਜ਼ ਕਰਨਾ,
ਹੂੰ।
ਉਹ ਬਕਵਾਸ ਲੱਗਦਾ ਸਾਨੂੰ, ਉਹ ਭੈੜਾ ਲੱਗਦਾ ਸਾਨੂੰ।
ਬਿਲਕੁਲ ਬਿਲਕੁਲ, ਉਹੀ ਗੱਲ ਹੈ ਵੀ ਜਦੋਂ ਉਹ ਤਾਂ ਇਹ ਕਿਹਾ ਜਾਂਦਾ ਵੀ ਇਹ ਜਿਹੜੇ ਸਿੱਖ ਗੁਰੂ ਸਾਹਿਬ ਦੇ ਨਾਲ ਤੁਰੇ ਹੈ, ਇਹ ਤਨ ਮਨ ਸਭ ਵਾਰਨ ਦੇ ਲਈ ਤੁਰੇ ਸੀਗੇ। ਫਿਰ ਇਹਨਾਂ ਦੇ ਮਨਾਂ ਦੇ ਵਿੱਚ ਇਹ ਰਤਨ Singh ਭੰਗੂ ਦੁਆਰਾ ਇਹ ਇਤਿਹਾਸ ਦਾ ਸਰੋਤ ਬਣਾ ਕੇ ਪੇਸ਼ ਕੀਤਾ ਗਿਆ ਵੀ ਇਹ ਤਾਂ ਕਹਿ ਰਹੇ ਵੀ ਸਾਨੂੰ ਦੱਸੋ ਵੀ ਅਸੀਂ ਖਾਵਾਂਗੇ ਕੀ ਫਿਰ।
ਹਾਂ, ਤੇ ਨਾਲੇ ਉਹ ਹੁਣ ਪਟਨੇ ਤੋਂ ਉਸ ਵੇਲੇ ਕੀ ਸੈਂਸ ਬਣਦੀ ਆ, ਜਾਣੀ 10ਵੇਂ ਪਾਤਸ਼ਾਹ ਦੇ ਟਾਈਮ
ਹਾਂਜੀ।
ਉਹਨਾਂ ਤੋਂ ਜਸਟ ਜਾਣੀ ਜਿੱਥੇ ਜਨਮ ਹੋਇਆ ਗੁਰੂ ਸਾਹਿਬ ਦਾ, ਬਾਅਦ ਚ ਕੋਈ ਇਦਾਂ ਦੀ ਜਗ੍ਹਾ ਤਾਂ ਉੱਥੇ ਬਣੀ ਨਹੀਂ।
ਹੂੰ ਹੂੰ। ਹਾਂਜੀ।
ਹੁਣ ਜੇ ਅਨੰਦਪੁਰ ਉੱਜੜ ਗਿਆ 10ਵੇਂ ਪਾਤਸ਼ਾਹ ਦੇ ਟਾਈਮ ਤੇ ਇਹ ਕਿੱਦਾਂ ਅਸੀਂ ਮੰਨ ਸਕਦੇ ਹਾਂ ਵੀ ਔਰੰਗਜ਼ੇਬ ਨੇ ਪਟਨਾ ਜਿਹੜਾ ਬਸਤਾ ਛੱਡ ਦਿੱਤਾ ਉੱਥੇ ਵੀ ਸਿੱਖ ਇੱਥੇ ਬੈਠੋ, ਚੜਾਵਾ ਚੜ੍ਹੀ ਜਾਵੇ ਤੇ ਇੱਦਾਂ ਗੋਲ।
ਜੀ,
ਇਹ ਤਾਂ ਨਾ ਇਹ ਜੋ ਕੁਛ ਲਿਖਿਆ ਹੀ ਨਹੀਂ,
ਹਾਂਜੀ,
ਸਾਰਾ ਬਕਵਾਸ ਜਦੋਂ ਐਸਟੈਬਲਿਸ਼ ਹੋ ਗਿਆ ਸਾਰਾ ਕੁਛ,
ਹਾਂਜੀ,
ਉਦੋਂ ਲਿਖਿਆ ਗਿਆ ਆ ਸਾਰਾ ਕੁਛ ਹੀ ਇਹ।
ਬਿਲਕੁਲ ਬਿਲਕੁਲ, ਇਹ ਬਾਅਦ ਵਿੱਚ ਲਿਖਤ ਗਈ ਹੈ, ਬਣਾਈ ਗਈ ਹੈ ਨਾ।
ਜਿੱਦਾਂ ਸੰਤੋਖ Singh ਨੇ ਸਾਰੀਆਂ ਗੱਲਾਂ ਜਿਹੜੀਆਂ ਉਦੋਂ ਜਦੋਂ ਉਹ ਲਿਖ ਰਿਹਾ ਉਦੋਂ ਤੱਕ ਬਣ ਚੁੱਕਾ ਸਾਰਾ ਕੁਛ ਇਦਾਂ ਦਾ, ਉਹਨੂੰ ਲਿਖੀ ਜਾਂਦਾ।
ਹਾਂਜੀ ਹਾਂਜੀ।
ਪਿੰਦਰਪਾਲ ਹੁਣੀ ਜਿਹੜਾ ਘਰੋੜ ਘਰੋੜ ਕੇ ਕਹਿੰਦੇ ਨਾ ਵੀ ਇਦਾਂ ਪ੍ਰਕਾਸ਼ ਹੋਇਆ, ਇਦਾਂ ਹੋਈ, ਬਾਬਾ ਬੁੱਢਾ ਜੀ ਨੇ ਇਦਾਂ ਚੌਰ ਲਿਆ, ਉਹ ਜੋ ਹੋ ਰਿਹਾ ਸੀ ਉਹਨੂੰ ਲਿਖ ਦਿੱਤਾ ਉਹਨੇ।
ਹਾਂਜੀ, ਉਹਨੂੰ ਲਿਖ ਦਿੱਤਾ ਬਿਲਕੁਲ।
ਠੀਕ ਹੈ ਵੀ ਉਹਦੇ ਤੇ ਇਹਨਾਂ ਨੂੰ ਵਿਚਾਰਨੀ ਚਾਹੀਦੀ ਵਿਦਵਾਨਾਂ ਨੂੰ।
ਹਾਂਜੀ
ਚਾਰ ਬੰਦੇ ਬਿਠਾ ਕੇ ਨਾ 10ਵੇਂ ਪਾਤਸ਼ਾਹ ਦਾ ਇਤਿਹਾਸ ਮੈਂ ਕਹਿੰਦਾ ਇੱਕ ਛੋਟੇ ਜਿਹੇ ਕਿਤਾਬ ਦੇ ਵਿੱਚ ਲਿਖਿਆ ਜਾ ਸਕਦਾ ਆ।
ਹਾਂਜੀ, ਛੋਟੀ ਜਿਹੀ ਕਿਤਾਬ ਦੇ ਵਿੱਚ, ਹਾਂਜੀ ਬਿਲਕੁਲ।
ਠੀਕ ਹੈ, ਉਹਨੂੰ ਛਾਂਟ ਕੇ ਸਾਰੇ ਗ੍ਰੰਥਾਂ ਦੇ ਵਿੱਚੋਂ ਚੁੱਕ ਕੇ ਗੱਲਾਂ ਕਰਕੇ ਆਪ ਵਧੀਆ ਕਰਕੇ ਲਿਖ ਦੇਣ, ਜੇ ਤੇ ਕਿੰਤੂ ਨਾ ਹੋਵੇ।
ਹਾਂਜੀ
ਬਾਕੀ ਗ੍ਰੰਥਾਂ ਨੂੰ ਕਹਿਣ ਪਏ ਭਾਈ ਲਾਇਬ੍ਰੇਰੀਆਂ 'ਚ ਪਏ ਰਹਿਣਗੇ, ਕੋਈ ਬੰਦਾ ਇਹਦੀ ਕਥਾ ਨਾ ਕਰੇ ਬਸ।
ਹਾਂਜੀ, ਤੇ ਯੂਨੀਵਰਸਿਟੀਆਂ ਦੇ ਵਿੱਚ ਵੀ ਇਹ ਉਹਨਾਂ ਨੂੰ ਇਹ ਪੂਰੀ ਤਰ੍ਹਾਂ ਲਿਖ ਕੇ ਦਿੱਤਾ ਜਾਵੇ ਵੀ ਇਹਨਾਂ ਦੇ ਉੱਤੇ ਥੀਸਿਸ ਲਿਖਣੇ ਬੰਦ ਕੀਤੇ ਜਾਣ।
ਬਸ।
ਇਹਨਾਂ ਦੇ ਉੱਤੇ ਜਿਹੜੇ ਤੁਸੀਂ ਖੁਜਾਰਥੀਆਂ ਦੇ ਵੱਲੋਂ ਥੀਸਿਸ ਬਣਾਉਣ ਦੇ ਲਈ ਵੀ ਉਹਨੇ ਆਹ ਹਵਾਲਾ ਦਿੱਤਾ, ਇਸ ਗ੍ਰੰਥ ਦੇ ਵਿੱਚ ਆਹ ਹਵਾਲਾ ਬਣਦਾ, ਸਾਰਾ ਕੁਝ ਉਹ ਉਸ ਗੱਲ ਨੂੰ ਰੋਕਿਆ ਜਾਵੇ।
ਆਹ।
ਹਾਂਜੀ, ਜਦੋਂ ਇਹ ਗੱਲ ਹੋ ਰਹੀ ਭਾਜੀ, ਹੁਣ ਉਹ Singh ਕਹਿ ਰਹੇ ਵੀ ਸਾਨੂੰ ਦੱਸੋ ਵੀ ਸਾਡਾ ਗੁਜ਼ਾਰਾ ਕਿੱਦਾਂ ਹੋਊਗਾ, ਤੇ ਮਾਤਾ ਜੀ ਕਹਿ ਰਹੇ ਵੀ ਚੜਾਵੋ ਖਾਵੋ, ਗੁਰਦੁਆਰਿਆਂ ਦੇ ਵਿੱਚ ਜੋ ਚੜਾਵਾ ਆਉਂਦਾ ਉਹ ਖਾਓ, ਹਨਾ।
ਹੂੰ। ਹੂੰ। ਆਹ।
ਤੇ ਫਿਰ ਇੱਕ ਹੋਰ ਸਵਾਲ ਕਰ ਦਿੱਤਾ, ਹਨਾ।
ਹੂੰ।
ਕਹਿੰਦੇ ਮਾਤਾ ਜੀ ਕਹਿ ਰਹੇ ਵੀ ਸੋ ਕੋਏ ਦਿਨ ਇਮ ਸਰਬ ਲਿਖਾਇਓ, ਵੀ ਤੁਸੀਂ ਇੱਦਾਂ ਕੁਛ ਜਿਹੜੇ ਸਰਬ ਦਿਨ ਹੈਗੇ, ਕੁਛ ਦਿਨ ਹੈਗੇ ਆ, ਇੱਦਾਂ ਤੁਸੀਂ ਰੁਕ ਕੇ ਟਿਕ ਕੇ ਚੱਲੋ, ਥੋੜਾ ਕਾਹਲੀ ਨਾ ਕਰੋ, ਹਨਾ।
ਆਹ। ਹੂੰ।
ਫਿਰ ਗੁਰ ਬਚਨੀ ਪਾਤਸ਼ਾਹੀ ਪਾਇਓ।
ਆਹ।
ਪਹਿਲੇ ਮੇਰੀ ਗੱਲ ਮੰਨ ਲਓ, ਬੰਦਾ Singh ਬਹਾਦਰ ਦਾ ਸਾਥ ਛੱਡ ਦਿਓ ਤੇ ਕੁਛ ਦਿਨ ਇਦਾਂ ਕੱਟੋ, ਹੁਣ ਫਿਰ ਤੁਹਾਨੂੰ ਮੁੜ ਕੇ ਪਾਤਸ਼ਾਹੀ ਮਿਲੂਗੀ। ਤੇ ਪਾਤਸ਼ਾਹੀ ਮਿਲਣੀ ਕਿੱਦਾਂ ਭਾਜੀ? ਹੁਣ ਤੁਰਕਾਂ ਨੇ ਥੋੜ੍ਹਾ ਛੱਡਣੀ ਵੀ ਹਾਂ ਥਾਲ 'ਚ ਪਰੋਸ ਕੇ ਦੇਣੀ ਵੀ ਲਓ ਜੀ ਪਾਤਸ਼ਾਹੀ ਲੈ ਲਓ ਤੁਸੀਂ।
ਨਾ।
ਉਹ ਤਾਂ ਫਿਰ ਜੇ ਤਾਂ Singh ਸਮਰੱਥ ਹੋਣਗੇ, ਤਾਕਤਵਰ ਹੋਣਗੇ ਜਾਂ ਦਿੱਲੀ ਦਾ ਕਬਜ਼ਾ ਘਟੂਗਾ ਤਾਂ ਹੀ ਜਾ ਕੇ ਕਿਤੇ ਕਾਮਯਾਬ ਹੋਣਗੇ।
ਆਹ।
ਉੱਦਾਂ ਤਾਂ ਮਾਤਾ ਜੀ ਰਤਨ Singh ਭੰਗੂ ਕਹਿ ਰਿਹਾ ਵੀ ਹਾਂ, ਮਾਤਾ ਜੀ ਕਹਿ ਰਹੇ ਵੀ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤਾ ਤੇ ਉਹਦੇ ਮੁਤਾਬਕ ਤੁਹਾਨੂੰ ਪਾਤਸ਼ਾਹੀ ਮਿਲ ਜੂਗੀ, ਹਨਾ? ਹਾਂਜੀ, ਇੱਕ ਸਵਾਲ ਇੱਥੇ ਹੋਰ ਹੈ ਬਈ ਜਦੋਂ ਗੁਰੂ ਗੋਬਿੰਦ Singh ਸਾਹਿਬ ਨੇ ਹਨਾ ਅੰਮ੍ਰਿਤ ਸੰਚਾਰ ਕੀਤਾ
ਆਹ। ਹਾਂਜੀ।
ਤੇ ਕਹਿੰਦੇ ਖਾਲਸੇ ਨੂੰ ਵਰ ਦਿੱਤਾ, ਹਨਾ, ਖਾਲਸੇ ਨੂੰ ਵਰ ਦਿੱਤਾ ਵੀ ਪਾਤਸ਼ਾਹੀ ਤੁਹਾਨੂੰ ਮਿਲੂਗੀ,
ਆਹ।
ਹਨਾ। ਉਹ ਕਹਿਣ ਲੱਗੇ, ਗੁਰੂ ਸਾਹਿਬ ਕਹਿਣ ਲੱਗੇ ਵੀ ਤੁਸੀਂ ਦੱਸੋ ਵੀ ਤੁਹਾਨੂੰ ਜਗੀਰ ਚਾਹੀਦੀ ਜਾਂ ਪੰਜਾਬ ਦੇ ਕਿਹੜੇ ਖਿੱਤੇ ਦਾ ਰਾਜ ਚਾਹੀਦਾ।
ਆਹ।
ਹੁਣ ਭੰਗੂ ਲਿਖ ਰਿਹਾ, ਸਤਿਗੁਰ ਕਹਿਓ ਮੁਖ ਮੰਗੋ ਜਗੀਰਾਂ,
ਆਹ।
ਮਿਲੋ ਮੁਲਕ ਤੁਮਕੋ ਸੋਊ। ਗੁਰੂ ਪਾਤਸ਼ਾਹ ਨੇ ਹੁਣ ਸਜਾਤਾ ਦੀਵਾਨ, ਖਾਲਸਾ ਤਿਆਰ ਹੋ ਕੇ ਬਹਿ ਗਿਆ ਤੇ ਤਿਆਰ ਹੋ ਕੇ ਬੈਠਾ ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਦੱਸੋ ਵੀ ਤੁਹਾਨੂੰ ਕਿੱਥੇ ਦੀ ਜਗੀਰ ਚਾਹੀਦੀ ਹੈ, ਦੱਸੋ ਕਿਹੜਾ ਮੁਲਕ ਚਾਹੀਦਾ।
ਆਹ। ਆਹ।
ਜਹ ਜਹ ਤੁਮਰੋ ਮਨ ਪਤੀਆਏ, ਸੋ ਸੋ ਤੁਮ ਦੇਉ ਗੁਲਾਏ। ਜਿੱਥੇ ਜਿੱਥੇ ਤੁਹਾਡਾ ਮਨ ਕਰਦਾ ਨਾ ਜਿਹੜੇ ਇਲਾਕੇ ਦੇ ਉੱਤੇ, ਉਹ ਤੁਹਾਨੂੰ ਮੈਂ ਬਖਸ਼ਿਸ਼ ਕਰ ਦੂੰਗਾ, ਗੁਰੂ ਸਾਹਿਬ ਕਹਿ ਰਹੇ।
ਆਹ।
ਹਾਂਜੀ, ਹੁਣ ਤੁਸੀਂ ਇੱਕ ਵਾਰੀ ਪਹਿਲੇ ਗਿਆਨੀ ਲਖਵੀਰ Singh ਹੋਣਾ ਨੇ ਗੱਲ ਕੀਤੀ ਸੀ ਸੂਰਜ ਪ੍ਰਕਾਸ਼ ਗ੍ਰੰਥ ਦੀ, ਵੀ ਜਦੋਂ ਉਹ ਕਹਿੰਦੇ ਵੀ ਅਸੀਂ ਦਿੱਲੀ ਵੀ ਮਾਰ ਲਵਾਂਗੇ, ਦਿੱਲੀ ਤਾਂ ਸਾਡੇ ਲਈ ਬਿੱਲੀ ਮਾਰਨ ਦੇ ਬਰਾਬਰ ਹੈ, ਏਦਾਂ ਕਹਿੰਦੇ ਨਾ ਵੀ ਮੁਖੋਂ ਇਵ ਬਰੜਾੜੇ, ਹਨਾ, ਭੰਗ ਪੀ ਕੇ ਨਸ਼ੇ ਖਾ ਕੇ ਤੇ ਉਹ ਕਹਿ ਰਹੇ ਏਦਾਂ, ਹਨਾ।
ਆਹ। ਆਹ। ਆਹ।
ਜਦੋਂ ਹੁਣ ਇਸ ਚੈਪਟਰ ਨੂੰ ਦੇਖਿਆ ਜਾਵੇ ਤੇ ਗੁਰੂ ਸਾਹਿਬ ਏਦਾਂ ਕਿਵੇਂ ਕਹਿ ਸਕਦੇ ਉਹਨਾਂ ਨੂੰ ਵੀ ਦੱਸੋ ਜੀ ਤੁਹਾਨੂੰ ਕਿਹੜੀ ਜਗੀਰ ਚਾਹੀਦੀ ਹੈ?
ਨਹੀਂ ਕੋ ਦੇਖੋ, ਜਿਨ੍ਹਾਂ ਨੇ ਨਾ ਬਾਬਰ ਨੂੰ
ਜੀ।
ਭੰਗ ਦੀਆਂ ਮੁੱਠਾਂ ਦੇ ਬਦਲੇ ਗੁਰੂ ਨਾਨਕ ਦੇਵ ਜੀ ਤੋਂ ਰਾਜ ਦਵਾਇਆ ਆ,
ਹਾਂਜੀ,
ਉਹਨਾਂ ਨੂੰ ਆਹ ਗੱਲ ਲਿਖਣੀ ਕਿੰਨੀ ਕੁ ਔਖੀ ਸੀ। ਉਹ ਵੀ ਤਾਂ ਨੌਨਸੈਂਸ ਗੱਲਾਂ ਹੀ ਆ ਨਾ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਇਹ ਅਸਲ 'ਚ ਬਸ ਜਦੋਂ ਉਹ ਪਰਮਵੀਰ ਗੱਲ ਬੜੀ ਵਧੀਆ ਉਹਨ ਕੀਤੀ ਸੀ ਉੱਦਣ ਪ੍ਰੋਗਰਾਮ 'ਚ ਵੀ ਜਿਹੜਾ IQ ਆ ਨਾ ਉਸ ਵੇਲੇ,
ਜੀ।
ਜੇ ਤੁਸੀਂ ਅੱਜ ਤੋਂ 100 ਸਾਲ ਪਹਿਲਾਂ ਦੇਖੋ
ਹਾਂਜੀ।
ਉਦੋਂ ਜਿਹੜੀਆਂ ਗੱਲਾਂ ਬਹੁਤ ਜਾਣੀ ਤਾਂ ਹਾਈ ਲੈਵਲ ਦੀਆਂ ਕਹੀਆਂ ਜਾਂਦੀਆਂ ਸੀ,
ਹਾਂਜੀ,
ਉਹ ਗੱਲਾਂ ਅੱਜ ਆਮ ਆ।
ਹਾਂਜੀ।
ਇਦਾਂ ਹੀ ਫਿਰ ਜੇ ਹੁਣ ਅਸੀਂ 200 ਸਾਲ ਪਿੱਛੇ ਚੱਲ ਜਾਈਏ, 300 ਸਾਲ ਪਿੱਛੇ ਚੱਲ ਜਾਈਏ,
ਜੀ,
ਪੋਸਿਬਿਲਿਟੀ ਆ ਵੀ ਉਦੋਂ ਲੌਜਿਕ ਤਰਕ ਇੰਨਾ ਹੋਵੇ ਨਾ ਬੰਦੇ ਦੇ ਕੋਲ
ਜੀ,
ਉਦੋਂ ਇਹ ਗੱਲਾਂ ਜਿਹੜੀਆਂ ਜੋੜ ਘਟਾਓ ਸਮੁੱਚਤਾ ਨੂੰ ਵਿਚਾਰਦਾ ਹੀ ਨਾ ਹੋਵੇ, ਦੇਖਦਾ ਹੀ ਨਾ ਹੋਵੇ, ਵਿਸ਼ਲੇਸ਼ਣ ਨਾ ਕਰ ਸਕਦਾ ਹੋਵੇ ਇੰਨਾ।
ਹਾਂਜੀ।